ਹਾਂਜੀ ਸਰ, ਮੌਕੇ ਤੇ ਆਏ ਹੋ?
ਜੀ ਸਰ, ਮੌਕੇ ਤੇ ਆਏ, ਕੀ ਮਾਮਲਾ ਹੈ ਸਰ?
ਗੱਲ ਹੈ ਜੀ, ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਕੋਈ ਗੋਲੀ ਚੱਲੀ ਹੈ। ਜਿਨ੍ਹਾਂ ਨੇ ਦਰਖਾਸਤ ਦਿੱਤੀ, ਕੰਪਲੇਂਟ ਕੀਤੀ ਸੀਗੀ, ਉਹ ਹੈਗਾ ਸਿਮਰਨ ਦੀ, ਕਹਿੰਦੀ ਮੈਂ ਵਾਈਫ ਬੋਲਦੀ, ਉਹ ਅਜੇ ਤੱਕ ਸਾਡੇ ਕੋਲ ਆਏ ਨਹੀਂ ਗੇ। ਇਤਲਾਹ ਦੇ ਕੇ ਥਾਣੇ ਚਲੇ ਗਏ ਨੇ। ਆ ਦੂਜੀ ਪਾਰਟੀ ਆ ਲਵਪ੍ਰੀਤ, ਇਹਨਾਂ ਦੀ ਗੱਡੀ ਇੱਥੇ ਖੜੀ ਆ, ਇਹਨਾਂ ਦੇ ਗੱਡੀ 'ਚ ਇੱਕ ਫਾਇਰ ਵੱਜਾ ਵਾ, ਉਹ ਤਸਦੀਕ ਕਰ ਰਹੇ ਆ ਜੀ। ਥਾਣਾ ਗੇਟ ਕੀ ਏਰੀਆ, ਫਿਰ ਵੀ ਅਸੀਂ ਤਸਦੀਕ ਕਰ ਰਹੇ ਆ ਵੀ ਹੈ ਕੀ ਹੈ ਮੈਟਰ ਕੀ ਹੈ। ਉਹਨਾਂ ਨੇ ਦਰਖਾਸਤ ਦਿੱਤੀ, ਇਹਨਾਂ ਨੇ ਦਰਖਾਸਤ ਦਿੱਤੀ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ, ਇਹ ਪੁੱਛਦੇ ਇਹਨਾਂ ਨੂੰ, ਅਰੇ ਆਏ ਹੀ ਮੌਕੇ ਤੇ ਆਏ ਹਾਂ, ਪੁੱਛਦੇ ਆ ਜੀ। ਇਹ ਹੈਗੇ ਨੇ ਉੱਧਰ ਦੇ ਜਗਦੇਵ ਕਲਾਂ ਦੇ ਨੇ, ਕੋਈ ਗੁਰੂ ਕੇ ਬਾਗ ਦੇ ਨੇ, ਠੀਕ ਹੈ ਜੀ। ਉਹ ਇੱਥੇ ਅੰਮ੍ਰਿਤਸਰ ਰਹਿਣ ਵਾਲੇ ਨੇ। ਇਹਨੇ ਵੇਖਦੇ ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ, ਪਰ ਇਹਨਾਂ ਦੱਸਣ ਦੇ ਮੁਤਾਬਿਕ ਵੀ ਰਾਹ ਤੋਂ ਝਗੜਾ ਹੈ।
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਹੀ ਫਾਇਰ ਹੈ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਨਹੀਂ ਜੀ, ਇੱਥੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਆ, ਚੈੱਕ ਕਰਕੇ ਬਤਾ।
ਕਿਸੇ ਦੀ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਜੀ, ਨਹੀਂ, ਕੋਈ ਜਾਨੀ ਨੁਕਸਾਨ।
ਸਰ, ਜਿਹੜਾ ਵੀ ਦੋਸ਼ੀ ਨਿਕਲੇਗਾ, ਕਿਹੜੀ ਕਾਰਵਾਈ?
ਬਿਲਕੁਲ ਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਦੋਸ਼ੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ।
ਪਰਚਾ ਦਰਜ ਕਰ ਲਿਆ ਸਰ?
ਅਜੇ ਆਏ ਜੀ ਮੌਕੇ ਤੇ, ਅਜੇ ਆਏ ਹੀ ਮੌਕੇ ਤੇ ਆਏ, ਮੌਕੇ ਤੇ ਆਏ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਕੀ ਸਾਰੀ ਗੱਲ ਹੋਈ?
ਗੁਰਵਿੰਦਰ ਸਿੰਘ ਭਾਜੀ, ਹਾਰਨ ਮਾਰਿਆ ਤਾਂ ਹਾਰਨ ਤੋਂ ਆਂਦੇ ਵੀ ਸਾਨੂੰ ਇਹ ਹਾਰਨ ਮਾਰ ਕੇ ਅੱਗੇ ਗੱਡੀ ਕ੍ਰਾਸ ਸਾਡੇ ਨਾਲ ਲਾਤੀ ਵੀ ਹਾਰਨ ਕਿਉਂ ਮਾਰਿਆ।
ਤੁਸੀਂ ਉਹਨਾਂ ਨੂੰ
ਇਸੇ ਗੱਲ ਤੋਂ। ਨਹੀਂ ਭਾਜੀ, ਮੈਂ ਜਾਂਦਾ।
ਨਹੀਂ ਜਾਣਦੇ ਤੇ ਨਾਮ ਪਤਾ ਜਿੰਨੇ ਤੁਹਾਡੇ ਤੇ ਗੋਲੀ ਚਲਾਈ ਹੈ?
ਨਹੀਂ ਭਾਜੀ, ਉਹ ਤਾਂ ਨਾ ਆਪਣੇ ਵੀਰਾ ਦੱਸਿਆ ਆਪਣੇ ਵੀ ਸਿਮਰ ਮੁੰਡਾ ਕੋਈ ਕਬੱਡੀ। ਹਾਂਜੀ, ਤੇ ਨਾਲ ਕੋਈ ਜੱਸ, ਕੀ ਨਾਂ ਭਾਜੀ ਦਾ?
ਜੱਸੀ।
ਜੱਸੀ ਦਾ ਭਣੇਵਾ ਕੀ ਭਣੇਵਾ ਭਾਈ ਸਨੂਰ, ਉਹ ਹੀ ਡਰਾਈਵ ਕਰ ਰਿਹਾ ਸੀ।
ਨਹੀਂ, ਤੁਸੀਂ ਇੱਥੇ ਗੱਡੀ ਖਿਲਾਰੀ ਹੋਈ ਸੀ ਕਿ ਤੁਹਾਡੇ ਮਗਰ ਪਿੱਛੇ?
ਨਹੀਂ ਭਾਈ, ਇਹ ਚੱਲਦੀ ਗੱਡੀ ਤੇ ਮਾਰੀ ਗੱਡੀ।
ਤੇ ਚੱਲਦੀ ਗੱਡੀ 'ਚ?
ਚੱਲਦੀ ਤੇ ਮਾਰਿਆ। ਅਸੀਂ ਭਾਈ, ਅਸੀਂ ਡਰਦੇ ਮਾਰੇ ਮਨ ਡੈਸ਼ ਪੈ ਗਈ ਤੇ ਅਸੀਂ ਗੱਡੀ ਭਜਾ ਕੇ ਗਾਂਹ ਲੈ ਗਏ। ਤੇ ਫਿਰ ਘੁਮਾ ਕੇ ਉਹਨੂੰ ਵਿਖਾਉਣਾ ਸੀ ਤੇ ਇੱਥੇ ਗੱਡੀ ਲਾਸੇ ਲਾਤੀ ਸੀ ਨਾ ਕੇ।
ਕੀ ਲੱਗਦਾ, ਕੀ ਕਾਰਨ ਹੋ ਸਕਦਾ ਵਾ?
ਇਹ ਤਾਂ ਭਾਜੀ ਆਪਣੇ ਆਪਣੇ ਕੋਈ ਹੈ ਨਹੀਂ ਕੋਈ ਕਿਸੇ ਨਾਲ ਉਹਨਾਂ ਕੋਈ ਟੈਨਸ਼ਨ ਭਾਜੀ ਆਪਣੀ ਉਹਨਾਂ ਨਾਲ ਕੋਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਨਹੀਂ ਭਾਈ, ਸਾਡਾ ਕੋਈ ਨੁਕਸਾਨ ਜੀ ਨਹੀਂ ਹੋਇਆ, ਪਰ ਫਿਰ ਵੀ ਭਾਜੀ ਸਾਡੇ ਲੱਗ ਜਾਂਦੀ ਫੇਰ।
ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ? ਪੁਲਿਸ
ਭਾਜੀ, ਪੁਲਿਸ ਨੂੰ ਕੰਪਲੇਂਟ ਇੱਥੇ ਦਿੱਤੀ ਸੀ, ਲੱਗ ਗਿਆ ਸਦਰ ਕੀ ਮੈਂ ਇਹ ਆ ਕੀ ਥਾਣਾ, ਸਾਡੇ ਥਾਣਾ ਤੇ ਇੱਥੋਂ ਇਹ ਸਰ ਆਂਦੇ ਆ ਵੀ ਉੱਥੇ ਕੀਮਾ ਲੈ ਜਾਓ, ਸਾਡੇ ਅੰਡਰ ਨਹੀਂ ਹੁੰਦਾ।
ਆਏ ਮੁਲਾਜ਼ਮ ਸਾਹਿਬ, ਹੁਣ ਕੀ ਮਾਲੇ ਪੁਲਿਸ ਆ ਗਈ ਇੱਥੇ?
ਹਾਂਜੀ ਸਰ, ਆਈ ਜੀ।
ਇਹ ਹੁਣ ਮੁਲਾਜ਼ਮ ਇੱਥੇ
ਕਿੰਨੇ ਫਾਇਰ ਉਹਨਾਂ ਵੱਲੋਂ ਕੱਢੇ ਗਏ?
ਇੱਕੋ ਹੀ ਫਾਇਰ ਸਰ ਵੱਜਾ।
ਕੋਈ ਤੁਹਾਡੀ ਗੱਡੀ ਗੋਲੀ ਬਰਾਮਦ ਹੋਈ?
ਹਾਂ, ਨਹੀਂ ਸਰ, ਇਹ ਤੇ ਮੈਨੂੰ ਪਤਾ ਨਹੀਂ, ਮੇਰੀ ਗੱਡੀ ਦਾ ਖੋਲ ਹੈ ਵਿੱਚ, ਮੈਂ ਨਹੀਂ ਵੇਖੇ ਵਿੱਚ ਹੋਏ।
ਛੇਕ ਹੋਇਆ ਪੂਰਾ?
ਹਾਂਜੀ, ਗੱਡੀ 'ਚ ਪੂਰਾ ਫਾਇਰ ਹੋਇਆ।
ਆਪਾਂ ਗੱਡੀ ਚਲਾਉਂਦੇ ਆ, ਆਪਾਂ ਇੱਥੋਂ ਯੂ ਟਰਨ ਲਵਪ੍ਰੀਤ ਸਿੰਘ ਜੀ ਮੇਰਾ ਨਾਮ।
ਭਾਜੀ, ਪਹਿਲਾਂ ਆਪਣਾ ਨਾਮ ਦੱਸੋ ਜੀ। ਕਿੱਥੋਂ ਦੇ ਰਹਿਣ ਵਾਲੇ ਜੀ?
ਜਗਦੇਵ ਕਲਾਂ।
ਭਾਜੀ, ਇਹ ਜਿਹੜੀ ਗੱਡੀ ਤੇ ਗੋਲੀ ਲੱਗੀ, ਕਿ ਤੁਹਾਡੀ ਕੋਈ ਗੱਡੀ ਹੈ?
ਹਾਂਜੀ ਹਾਂਜੀ ਭਾਜੀ, ਮੈਂ ਨਾਲ ਬੈਠਾ ਹਾਂ, ਠੀਕ ਆ। ਇੱਥੋਂ ਆਪਾਂ ਯੂ ਟਰਨ ਲਿਆ, ਸਾਡੇ ਨਾਲ ਰਿਆਲਟੋ ਚੌਂਕ ਚੋਂ ਗੱਲ ਹੋਈ ਸੀ ਪਾਸਿੰਗ ਤੋਂ, ਠੀਕ ਆ, ਹਾਰਨ ਤੋਂ, ਠੀਕ ਆ। ਸਾਡੇ ਇੱਥੇ ਆਣ ਕੇ ਬਾਲਮੀਕ ਚੌਂਕ ਦੇ ਸਾਹਮਣੇ ਇੱਥੇ ਸਾਡੀ ਗੱਡੀ ਦੇ ਅਗਾੜੀ ਫਾਇਰ ਕੱਢ ਦਿੱਤਾ ਜੋ, ਠੀਕ ਜੋ। ਮੁੜ ਕੇ ਗੱਡੀ ਸਾਡੀ ਸਿੱਧੀ ਭਜਾ ਕੇ ਲੈ ਗਏ। ਆਪਾਂ ਇੱਥੇ ਰੁਕ ਗਏ, ਆਪਾਂ ਇੱਥੇ ਥਾਣੇ ਗਏ ਆ, ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਇੱਥੇ ਕੱਢ ਦਿੱਤਾ ਗਿਆ, ਆਂਦੇ ਵੀ ਹਕੀਮਾਂ ਵਾਲੇ ਚੌਂਕ 'ਚ ਜਾਓ, ਠੀਕ ਜੋ।
ਹੁਣ ਪੁਲਿਸ ਨੇ ਆਣ ਕੇ ਤੁਹਾਡੀ ਕੀ ਕਾਰਵਾਈ?
ਹੁਣ ਸਾਡੀ ਇੱਥੇ ਹੋਈ ਆ ਭਾਜੀ, ਹਕੀਮਾਂ ਵਾਲੇ ਚੌਂਕ 'ਚ ਥਾਣੇ 'ਚ ਆਓ ਗੱਡੀ ਲੈ ਕੇ, ਉੱਥੇ ਕਾਰਵਾਈ ਸ਼ੁਰੂ ਕਰਾਂਗੇ।
ਕੰਪਲੇਂਟ ਦੇ ਦਿੱਤੀ ਹੈ ਤੁਸੀਂ ਜੀ?
ਹਾਂਜੀ, ਇੱਥੇ ਨਹੀਂ ਸਾਡੀ ਕੰਪਲੇਂਟ ਹੋਈ, ਸਾਡੀ ਇੱਥੇ ਲਿਖੀ ਗਈ ਆ ਕੰਪਲੇਂਟ, ਆਪਾਂ ਹਕੀਮਾਂ ਵਾਲੇ ਥਾਣੇ ਜਾ ਕੇ ਦੇਵਾਂਗੇ ਜੀ। ਠੀਕ ਹੈ।
ਆ ਬਾਰੀ ਕੋਲ
ਗੱਡੀ ਕੌਣ ਚਲਾਉਂਦਾ? ਸੰਗਰੂਰ ਦੇ ਜਸਨੂਰ।
ਉਹਨੂੰ ਗੱਡੀ ਕਿਹੜੀ ਭਲਾ?
ਸਕਾਰਪੀਓ, ਸਕਾਰਪੀਓ ਐਨ ਰੰਗ ਕਾਲਾ।
ਬੱਸ ਸਟੈਂਡ ਵੱਲ ਰਹਿੰਦਾ ਜੋ ਜੱਸੀ। ਨਹੀਂ ਮਾਰਦਾ।
ਸਬਰ ਕਾਬੂ ਬੜੀ ਹੈ।